ਟੂਣਾ ਇੱਕ ਅਜਿਹਾ ਸ਼ਬਦ ਹੈ ਜਿਸ ਨੂੰ ਸੁਣ ਕੇ ਕੁਝ ਲੋਕ ਡਰ ਜਾਂਦੇ ਹਨ ਤੇ ਕੁਝ ਦੇ ਦਿਮਾਗ ਵਿੱਚ ਨਾਰੀਅਲ, ਸੁਰਖੀ-ਬਿੰਦੀ, ਲਾਲ ਕਪੜਾ ਤੇ ਹੋਰ ਸਮਾਨ ਆ ਜਾਂਦਾ ਹੈ। ਜਾਦੂ-ਟੂਣਾ ਜਾਂ ਜਾਦੂਗਰੀ ਮੋਟੇ ਤੌਰ ਤੇ ਜਾਦੂਈ ਮੁਹਾਰਤਾਂ ਅਤੇ ਕਾਬਲੀਅਤਾਂ ਦੀ ਵਰਤੋਂ ਜਾਂ ਉਹਨਾਂ ਵਿੱਚ ਭਰੋਸਾ ਰੱਖਣ ਨੂੰ ਆਖਦੇ ਹਨ। ਇਸ ਦਾ ਸਬੰਧ ਨਾ ਤਾਂ ਵਿਗਿਆਨ ਨਾਲ ਹੈ ਅਤੇ ਨਾ ਹੀ ਕਿਸੇ ਧਰਮ ਨਾਲ। ਇਹ ਸਿਰਫ ਅੰਧਵਿਸ਼ਵਾਸ ਦੀ ਹੀ ਇੱਕ ਕਿਸਮ ਹੈ। ਇਸ ਵੀਡੀਓ ਵਿੱਚ ਕੁਝ ਵੀਰਾਂ ਨੂੰ ਟੂਣੇ ਵਾਲਾ ਭਾਂਡਾ ਲੱਭਾ ਅਤੇ ਉਸ ਤੋਂ ਬਾਅਦ ਟੂਣੇ ਵਿੱਚੋਂ ਕੀ ਨਿਕਲਿਆ ਉਹ ਤੁਸੀਂ ਆਪੇ ਦੇਖ ਲਓ। ਪਰ ਇਹ ਜਰੂਰ ਦੱਸ ਦਈਏ ਕਿ ਹੁਣ ਦੇ ਸਮੇਂ ਵਿੱਚ ਟੂਣੇ ਬਾਰੇ ਲੋਕਾਂ ਵਿੱਚ ਜਾਗਰੂਕਤਾ ਜਰੂਰ ਆਈ ਹੈ, ਹੁਣ ਸਿਰਫ ਕੁਝ ਪੁਰਾਣੇ ਖਿਆਲਾਂ ਦੇ ਲੋਕ ਹੀ ਇਸ ਵਿੱਚ ਯਕੀਨ ਰੱਖਦੇ ਹਨ।
ਕੀ ਇਹਦੇ 'ਚ ਕੀ ਆ ਹੁਣ? ਲਓ ਜੀ, ਦਰਸ਼ਨ ਕਰਦੇ ਆ ਆਪਾਂ ਹੁਣ ਇਹਦੇ ਵਿੱਚੋਂ ਕੀ ਨਿਕਲਦਾ। ਆਰਾਮ ਨਾਲ ਇਹਨੂੰ ਵਿਛਾ ਲਓ ਜੀ, ਥੱਲੇ ਕੱਪੜਾ ਵਿਛਾ ਲਓ, ਫਿਰ ਆਪਾਂ ਦੇਖਦੇ ਹਾਂ ਇਹਦੇ ਵਿੱਚੋਂ ਕੀ ਕੀ ਨਿਕਲਦਾ। ਆਰਾਮ ਨਾਲ ਖੜ ਜਾਓ, ਖੜ ਜਾਓ। ਇਹਨੂੰ ਢੇਰੀ ਕਰੋਗੇ?
ਢੇਰੀ ਕਰਦੇ ਆ।
ਢੇਰੀ ਕਰੋ ਇਹਦੇ 'ਚ, ਉਹ ਵਿਚਾਲੇ ਜੇ ਇਹਨੂੰ ਕਰੋ ਜੀ, ਵਿਚਾਲੇ ਜੇ ਇਹਨੂੰ ਕਰੋ ਜੀ। ਇਹ ਆਹ ਲਓ ਜੀ, ਕੀ ਹੈ ਜੀ ਹੋਰ ਇਹਦੇ ਵਿੱਚ ਹੈ ਕੁਛ? ਇੱਕ ਮਿੰਟ, ਨਹੀਂ, ਖਾਲੀ ਹੋ ਗਿਆ। ਇੱਕ ਉਹ ਪਿਆ ਕੁਛ ਜੀ ਵਿੱਚ, ਬਰਫੀ ਦਾ ਪੀਸ ਪਿਆ ਜੀ ਇੱਕ, ਹੋਰ ਕੁਛ ਨਹੀਂ।
ਹੂੰ, ਬਰਫੀ ਦਾ ਪੀਸ ਪਿਆ।
ਆਹ ਦੇਖੋ ਜੀ, ਇੱਕ ਮਿੰਟ, ਕਰਦ ਚੱਕੋ ਜੀ ਇੱਧਰੋਂ। ਆਹ ਤਾਂ ਜੀ, ਆਹ ਦੇਖੋ ਜੀ, ਆਹ ਉਹ ਕਰਦ ਵੀ ਖੂਨ ਨਾਲ ਲਿਬੜੀ ਹੈ।
ਆ ਚੱਕਾ ਲੈਣਾ ਵਾ।
ਆਹ ਮੁਰਗੇ ਦੀ ਉਹ ਕਲੇਜੀ ਹੈ। ਆਹ ਦੇਖੋ, ਆਹ ਪਊਆ ਸ਼ਰਾਬ ਦਾ ਜੀ।
ਉਹ
ਤੇ ਆਹ ਲਓ ਜੀ, ਗਿੰਨੀਜ਼ ਕਿਹੜਾ ਇਹ ਦੁਨੀਆ ਤੇ ਹੋਰ। ਆਹ ਮੇਰਾ ਖਿਆਲ ਇਹਦੇ ਚ ਵਰਤਣ ਵਾਲਾ ਸਮਾਨ ਕੋਈ ਨਹੀਂ ਲੱਗਦਾ ਮੈਨੂੰ ਆਪਣੇ, ਹਨਾ?
ਨਹੀਂ,
ਸਾਰਾ ਗੰਦ ਮੰਦ ਪਾਇਆ ਜੀ। ਆਹ ਆਹ ਟੁੱਟਿਆ ਵੀ ਪਊਆ ਇੱਕ ਪਿਆ ਨਾ।
ਉਹ ਟੁੱਟਿਆ ਹੈ ਵਿੱਚੋਂ। ਹੂੰ।
ਲਓ ਜੀ, ਆਹ ਸਮਾਨ ਨਿਕਲਿਆ ਅੱਜ। ਸਾਡੀ ਮਾਨਸਿਕਤਾ ਦੇਖ ਲਓ ਸਾਡੇ ਦੇਸ਼ ਦੀ, punjab ਦੀ। ਇਧਰੋਂ ਵੀ ਕੱਢੋ ਜੀ, ਆਹ ਲਿਫਾਫਾ ਇੱਕ ਹੋਰ ਪਿਆ, ਇਹਦੇ ਚ ਕੀ ਆ ਦੇਖੋ ਤਾਂ। ਇਹਨੂੰ ਵੀ ਖੋਲੋ ਹੁਣ। ਮੇਰੇ ਸਾਥੀ ਬਿੱਟੂ ਜੀ, ਤੁਸੀਂ ਮੂੰਹ ਦਿਖਾ ਦਿਓ ਉੱਪਰ ਨੂੰ ਪਹਿਲਾਂ।
ਇਹਦਾ ਖਾਲੀ ਲਿਫਾਫੇ ਨੇ ਇਹਦਾ।
ਖਾਲੀ ਹੈ ਜੀ, ਇਹਨਾਂ 'ਚ ਸਮਾਨ ਆਇਆ ਜੀ।
ਹੂੰ, ਆਹ ਵੱਡੇ ਲਿਫਾਫੇ ਚ ਆਇਆ ਸਾਰਾ।
ਇਹਦੇ ਵਿੱਚ ਜੀ ਸਾਰਾ ਸਮਾਨ ਲੈ ਕੇ ਆਇਆ ਕੋਈ ਬੰਦਾ। ਵਿੱਚੋਂ ਖਾਲੀ ਹੈ ਜੀ, ਦਿਖਾਓ ਇਹਨੂੰ।